ਐਲਾਨ ਬੜੇ ਬੜੇ ਕੀਤੇ ਆ। ਐਲਾਨ ਤਾਂ ਮੈਡੀਕਲ ਕਾਲਜ ਦਾ ਵੀ ਕਰਕੇ ਗਏ 2 ਸਾਲ ਪਹਿਲਾਂ। ਐਲਾਨ 1000 ਰੁਪਏ ਬੀਬੀਆਂ ਨੂੰ ਵੀ ਦੇਣ ਦਾ ਕੀਤਾ। ਐਲਾਨਾਂ ਦੇ ਉੱਤੇ ਨਾ ਜਾਓ। ਮੇਰਾ ਖਿਆਲ ਨਹੀਂ ਕਿ ਕੋਈ ਐਸੀ ਗਲੀ, ਐਸਾ ਮੋੜ ਨਹੀਂ ਹੋਣਾ। ਛੋਟੀ ਛੋਟੀਆਂ ਗਲੀਆਂ 'ਚ ਵੀ ਐਡੇ ਐਡੇ ਛੋਟੇ ਛੋਟੇ ਬੋਰਡ 10 ਲੱਖ ਦਾ ਪਰਿਵਾਰ ਨੂੰ ਦਿਆਂ। ਉਹ ਭਾਈ, ਜਿਹੜਾ 5 ਲੱਖ ਦਾ ਆਯੁਸ਼ਮਾਨ ਜਿਹੜਾ ਉਹ ਸੁਵਿਧਾ ਮਿਲ ਰਹੀ ਸੀ, ਉਹ ਤਾਂ ਤੁਹਾਡੇ ਕੋਲ ਦੇ ਨਹੀਂ ਹੁੰਦੀ, ਉਹਦੇ 'ਚ 40% ਦੇਣਾ ਹੈ। ਹਕੀਕਤ ਦੇ ਵਿੱਚ ਉਹ ਇਹਨਾਂ ਦੀ ਇਸ ਵਿਲਾਸਤਾ ਦੀ ਜ਼ਿੰਦਗੀ ਤੇ ਇਹਨਾਂ ਦੀ ਸੁਰੱਖਿਆ ਦੇ ਪ੍ਰਬੰਧਾਂ ਤੇ ਕੇਜਰੀਵਾਲ ਦੇ ਹੈਲੀਕਾਪਟਰ ਦੇ ਖਰਚੇ ਦੇ ਉੱਤੇ ਔਰ ਆਹ ਜਿਹੜੇ ਬੋਰਡ ਬਾਰਡ ਲਾਉਂਦੇ ਆ, ਇਹਨਾਂ ਤੇ ਖਰਚ ਕਰਦੇ ਆ। ਕੰਮ ਤਾਂ ਕੀਤਾ ਲੱਖ ਰੁਪਏ ਦਾ ਤੇ ਬੋਰਡ ਲੱਗੇ 3 ਲੱਖ ਰੁਪਏ ਦੇ। ਸੋ ਇਹ ਬੋਰਡਾਂ ਵਾਲੀ ਸਰਕਾਰ ਹੀ ਰਹਿਣੀ ਆ, ਬੋਰਡਾਂ ਤੇ ਦਿਸਣੀ ਆ, ਹਕੀਕਤ ਦੇ ਵਿੱਚ ਕਿਤੇ ਨਹੀਂ ਦਿਸਣੀ। ਦੇਖੋ, ਗੱਲ ਇੱਦਾਂ ਆ, ਪਹਿਲੀ ਗੱਲ ਤੇ ਪੋਸਟਰਾਂ ਦੇ ਉੱਤੇ ਹੀ ਹੈ। ਦੇਣ ਦਾ ਐਲਾਨ ਹੀ ਕੀਤਾ, ਐਲਾਨ ਬੜੇ ਬੜੇ ਕੀਤੇ ਆ। ਐਲਾਨ ਤਾਂ ਮੈਡੀਕਲ ਕਾਲਜ ਦਾ ਵੀ ਕਰਕੇ ਗਏ 2 ਸਾਲ ਪਹਿਲਾਂ ਦੀ। ਐਲਾਨ 1000 ਰੁਪਏ ਬੀਬੀਆਂ ਨੂੰ ਵੀ ਦੇਣ ਦਾ ਕੀਤਾ। ਐਲਾਨਾਂ ਦੇ ਉੱਤੇ ਨਾ ਜਾਓ, ਕਿਉਂਕਿ ਇਹ ਐਲਾਨਾਂ ਵਾਲੀ ਜਿਹੜੀ ਹੈ, ਇਸੇ ਕਰਕੇ ਆਪਦਾ ਦੀ ਸਰਕਾਰ ਹੈ ਕਿ ਕਰਨਾ ਕੁਛ ਨਹੀਂ ਹੈ, ਸਿਰਫ ਲਬਾਮ ਨਹੀਂ ਦੇਣੇ ਆ। ਪਹਿਲਾਂ ਇਹ ਅਕਤੂਬਰ ਨੂੰ ਕਹਿੰਦੇ ਸੀ ਲਾਗੂ ਕਰਨਾ, ਹੁਣ ਦਸੰਬਰ 'ਚ ਕਰਤਾ, ਭਾਵ ਚਲਾਤਾ। ਮੇਰਾ ਖਿਆਲ ਨਹੀਂ ਕਿ ਕੋਈ ਐਸੀ ਗਲੀ, ਐਸਾ ਮੋੜ ਨਹੀਂ ਹੋਣਾ। ਛੋਟੀ ਛੋਟੀਆਂ ਗਲੀਆਂ 'ਚ ਵੀ ਐਡੇ ਐਡੇ ਛੋਟੇ ਛੋਟੇ ਬੋਰਡ 10 ਲੱਖ ਦਾ ਪਰਿਵਾਰ ਨੂੰ ਦਿਆਂ। ਉਹ ਭਾਈ, ਜਿਹੜਾ 5 ਲੱਖ ਦਾ ਆਯੁਸ਼ਮਾਨ ਜਿਹੜਾ ਉਹ ਸੁਵਿਧਾ ਮਿਲ ਰਹੀ ਸੀ, ਉਹ ਤਾਂ ਤੁਹਾਡੇ ਕੋਲ ਦੇ ਨਹੀਂ ਹੁੰਦੀ, ਉਹਦੇ 'ਚ 40% ਦੇਣਾ ਆ। 60% ਉਹਦੇ 'ਚ ਕੇਂਦਰ ਦਾ ਹਿੱਸਾ ਆ, 40% ਤੁਹਾਡਾ ਆ। ਉਹ 40% ਤਾਂ ਦੇ ਨਹੀਂ ਸਕਦੇ 5 ਲੱਖ ਦੇ ਉਹ ਬੀਮੇ ਦੇ ਪ੍ਰੀਮੀਅਮ ਦਾ, 5 ਲੱਖ ਦਾ ਨਹੀਂ 40% ਦੇਣਾ, ਪ੍ਰੀਮੀਅਮ ਦਾ ਦੇਣਾ ਆ। ਉਹ ਤਾਂ ਤੁਸੀਂ ਦੇ ਨਹੀਂ ਸਕਦੇ, 10 ਲੱਖ ਦਾ ਕੋਲੋਂ ਕਿੱਦਾਂ ਦੇ ਦਿਓਗੇ? ਇਹ ਸਮਝ ਤੋਂ ਪਰੇ ਆ। ਸੋ ਇਹ ਝੂਠੇ ਵਾਅਦੇ ਜਿਹੜੇ ਆ, ਲੋਕ ਬਹੁਤ ਚੰਗੀ ਤਰ੍ਹਾਂ ਜਾਣਦੇ ਆ। ਇਹ ਲੰਬਾ ਕਹਿਣਾ ਔਰ 1000 ਰੁਪਈਆ ਤੋਂ ਪਹਿਲੀ ਵਾਰੀ ਦੇਣਾ ਸੀ, ਪਹਿਲੀ ਕੈਬਨਿਟ 'ਚ ਹੀ ਪਾਸ ਕਰ ਦੇਣਾ ਸੀ। ਹੁਣ ਸਾਡੇ ਦਿੱਲੀ ਦੇ ਵਿੱਚ ਤਾਂ ਰੌਲਾ ਬਥੇਰਾ ਪਾਉਂਦੇ ਸੀ, ਦਿੱਲੀ ਵਾਲਿਆਂ ਤਾਂ ਲਾਗੂ ਕਰਤਾ, ਉਹਨਾਂ ਤਾਂ ਦੇਣਾ ਵੀ ਸ਼ੁਰੂ ਕਰਤਾ, ਪਹਿਲੀ ਕੈਬਨਿਟ 'ਚ ਹੀ ਪਾਸ ਕਰਤਾ, ਪਰ ਇੱਥੇ ਤਾਂ ਹਾਲੇ ਤੱਕ ਨਹੀਂ ਕੀਤਾ। ਸੋ ਇਹ ਜਿਹੜੀ ਆ, ਜਿਹੜਾ 12,589.59 ਕਰੋੜ ਦੀ ਗੱਲ ਕਰਦੇ, ਕਿੱਥੇ ਗਿਆ ਆ? ਉਹ ਕਹਿੰਦੇ ਹੈ ਨਹੀਂ। ਹਕੀਕਤ ਦੇ ਵਿੱਚ ਉਹ ਇਹਨਾਂ ਦੀ ਇਸ ਵਿਲਾਸਤਾ ਦੀ ਜ਼ਿੰਦਗੀ ਤੇ ਇਹਨਾਂ ਦੀ ਸੁਰੱਖਿਆ ਦੇ ਪ੍ਰਬੰਧਾਂ ਤੇ ਕੇਜਰੀਵਾਲ ਦੇ ਹੈਲੀਕਾਪਟਰ ਦੇ ਖਰਚੇ ਦੇ ਉੱਤੇ ਔਰ ਆਹ ਜਿਹੜੇ ਬੋਰਡ ਬਾਰਡ ਲਾਉਂਦੇ ਆ, ਇਹਨਾਂ ਤੇ ਖਰਚ ਕਰਦੇ ਆ। ਔਰ ਦਿੱਲੀ ਦੀ ਵਿਧਾਨ ਸਭਾ 'ਚ ਦਿੱਲੀ ਦੇ ਮੁੱਖ ਮੰਤਰੀ ਨੇ ਐਲਾਨ ਦੱਸਿਆ ਵੀ ਸੀ ਕਿ ਜਿੰਨੇ ਵੀ ਕੰਮ ਕੀਤੇ, ਕੰਮ ਤਾਂ ਕੀਤਾ ਲੱਖ ਰੁਪਏ ਦਾ ਤੇ ਬੋਰਡ ਲੱਗੇ 3 ਲੱਖ ਰੁਪਏ ਦੇ, ਭਾਵ 3 ਗੁਣਾ ਖਰਚਾ ਐਡ ਦੇ ਉੱਤੇ ਉਹਨਾਂ ਨੇ ਕੀਤੇ, ਬਹੁਤ ਸਾਰੀਆਂ ਆਈਟਮਾਂ ਦੇ ਉੱਤੇ ਉਹਨਾਂ ਨੇ ਦੱਸਿਆ। ਸੋ ਇਹ ਬੋਰਡਾਂ ਵਾਲੀ ਸਰਕਾਰ ਹੀ ਰਹਿਣੀ ਆ, ਬੋਰਡਾਂ ਤੇ ਦਿਸਣੀ ਆ, ਹਕੀਕਤ ਦੇ ਵਿੱਚ ਕਿਤੇ ਨਹੀਂ ਦਿਸਣੀ।
ਸਰ, ਇੱਕ ਪਿੰਡਾਂ ਦੇ ਵਿੱਚ ਨਾ ਜਿਹੜੇ ਬਾਲਿਆਂ ਵਾਸਤੇ ਪੈਸੇ ਆਉਣੇ ਸੀ, ਯਾਨੀ ਕਿ ਉਹ
ਅੱਜ ਦੀ ਡੇਟ ਦੇ ਵਿੱਚ ਮੈਂ ਦੱਸਾਂ ਕਿ ਬਾਲਿਆਂ ਵਾਲਾ ਘਰ ਕਿਤੇ ਨਹੀਂ ਹੈ। ਪ੍ਰਧਾਨ ਮੰਤਰੀ ਆਵਾਸ ਯੋਜਨਾ ਦੇ ਵਿੱਚ ਸਾਰਿਆਂ ਦੇ ਘਰਾਂ ਤੇ ਲੈਂਟਰ ਪਾਉਣ ਦੀ ਗੱਲ ਕੀਤੀ ਗਈ ਹੈ। ਦੋ ਕਮਰਿਆਂ ਦੇ ਉੱਤੇ ਲੈਂਟਰ ਪੈਣਾ ਆ ਔਰ ਲੈਂਟਰ ਪਾਉਣ ਦੇ ਲਈ ਵੀ ਜਿਹੜਾ ਕੋਲੋਂ ਸਹਿਯੋਗ ਜਿਹੜਾ ਆ, ਉਹ ਦੇਣਾ ਆ। ਕੱਚੇ ਮਕਾਨ ਤੋਂ ਪੱਕੇ ਮਕਾਨ ਬਣਾਉਣ ਦੀ ਸਕੀਮ ਹੈ, ਪੱਕੇ ਤੋਂ ਕੱਚਾ ਬਣਾਉਣ ਦੀ ਕੋਈ ਸਕੀਮ ਨਹੀਂ। ਹੋਰ ਮਿਲਨ ਦਾ ਹਰ ਸਾਲ ਦੀ ਤਰ੍ਹਾਂ ਇਸ ਵਾਰ ਵੀ ਆਪਾਂ ਕਾਰਜਕ੍ਰਮ ਰੱਖਿਆ ਔਰ ਅੱਜ 12 ਵਜੇ ਇਹ ਕਾਰਜਕ੍ਰਮ ਅਸੀਂ ਸ਼ਿਵ ਸ਼ੰਕਰ ਗਾਰਡਨ, ਜਲੰਧਰ ਰੋਡ, ਪਿੱਪਲਾਂ ਵਾਲੀ ਦੇ ਵਿੱਚ ਵੀ ਰੱਖਿਆ ਹੈ। ਸੋ ਪਹਿਲਾਂ ਸਾਰਿਆਂ ਨੂੰ ਨਿਵੇਦਨ ਹੈ ਕਿ ਉਸ ਕਾਰਜਕ੍ਰਮ ਨੂੰ ਕਵਰੇਜ ਕਰਨ ਜ਼ਰੂਰ ਆਉਣਾ ਹੈ, ਕਿਉਂਕਿ ਮੈਂ ਹਰ ਵਾਰ ਦੇਖਦਾ ਕਿ ਜਿਹੜਾ ਸਾਡਾ ਦੂਸਰਾ ਕਾਰਜਕ੍ਰਮ ਆ, ਉਹਦੇ ਤੇ ਕੋਈ ਨਹੀਂ ਆਉਂਦਾ। ਸੋ ਇਹ ਇਸ ਚੀਜ਼ ਦਾ ਥੋੜ੍ਹਾ ਜਿਹਾ ਮੈਂ ਰਿਕੁਐਸਟ ਕਰਾਂਗਾ ਕਿ ਉਸ ਕਾਰਜਕ੍ਰਮ 'ਚ ਵੀ ਸਾਰੇ ਆਉਣ। ਸਾਥੀਓ, ਅੱਜ ਦਾ ਜਿਹੜਾ ਵਿਸ਼ਾ ਵੀ ਸੀ ਕਿ ਮੈਂ ਪਰਸੋਂ ਸੁਣ ਰਿਹਾ ਸੀ, aam aadmi party ਦੀ ਪ੍ਰੈਸ ਕਾਨਫਰੰਸ 'ਚ ਸਟੇਟਮੈਂਟ ਦੇ ਰਹੇ ਸੀ ਔਰ ਇਲਜ਼ਾਮ ਲਗਾ ਰਿਹਾ ਸੀ ਕਿ ਭਾਰਤੀ ਜਨਤਾ ਪਾਰਟੀ ਜਿਹੜੀ ਅਨੁਸੂਚਿਤ ਜਾਤੀ ਵਰਗ ਦੇ ਖਿਲਾਫ ਹੈ।
ਆਵਾਜ਼ ਘੱਟ ਆ, ਅੱਗੇ ਨੂੰ ਹੋ ਕੇ ਮਾਰੇ।
ਕਿ ਭਾਰਤੀ ਜਨਤਾ ਪਾਰਟੀ ਜਿਹੜੀ ਹੈ, ਉਹ ਅਨੁਸੂਚਿਤ ਜਾਤੀ ਦੇ ਖਿਲਾਫ ਕੰਮ ਕਰ ਰਹੀ ਹੈ, ਜਦ ਕਿ ਹਕੀਕਤ ਇਹ ਹੈ ਕਿ ਭਾਰਤੀ ਜਨਤਾ ਪਾਰਟੀ ਹੀ ਅਨੁਸੂਚਿਤ ਜਾਤੀ ਵਰਗ ਦੇ ਲਈ ਕੰਮ ਕਰ ਰਹੀ ਹੈ। ਅਗਰ ਮੈਂ ਸਕੀਮਾਂ ਗਿਣਾਉਣ ਜਾ ਰਿਹਾ ਤਾਂ ਬਹੁਤ ਸਾਰੀਆਂ ਨੇ। ਪੋਸਟ ਮੈਟ੍ਰਿਕ ਸਕਾਲਰਸ਼ਿਪ ਵੀ, ਜਿਹਦੇ 'ਚ ਪੰਜਾਬ 'ਚ ਪੂਰੀ ਤਰ੍ਹਾਂ ਲਾਗੂ ਨਹੀਂ ਕੀਤੀ ਜਾਂਦੀ, ਪੂਰੇ ਹਿੰਦੁਸਤਾਨ 'ਚ ਲਾਗੂ ਕੀਤੀ ਗਈ ਹੈ। ਡਾਕਟਰ ਅੰਬੇਡਕਰ ਜੀ ਦੇ ਨਾਂ 'ਤੇ ਜਿਹੜੇ ਸਮਾਰਕ ਬਣਾਏ ਆ, ਚਾਹੇ ਉਹ ਜਿੱਥੇ ਜਿੱਥੇ ਵੀ ਡਾਕਟਰ ਅੰਬੇਡਕਰ ਜੀ ਦਾ ਜੀਵਨ ਦੇ ਨਾਲ ਸੰਬੰਧਿਤ ਸੀ, ਜਿਹੜੀਆਂ ਚੀਜ਼ਾਂ ਵੀ ਡਾਕਟਰ ਅੰਬੇਡਕਰ ਜੀ ਦੇ ਨਾਲ ਸੰਬੰਧਿਤ ਸੀ, ਉਹ ਸਾਰੀਆਂ ਤੇ ਸਮਾਰਕ ਬਣਾਏ। ਜਿੱਥੇ ਉਹਨਾਂ ਦੀ ਜਨਮ ਸਥਲੀ ਸੀ, ਜਿੱਥੇ ਉਹਨਾਂ ਨੇ ਸਿੱਖਿਆ ਗ੍ਰਹਿਣ ਕੀਤੀ ਇੰਗਲੈਂਡ ਦੇ ਵਿੱਚ, ਜਿੱਥੇ ਉਹ ਰਹੇ, ਉਹ ਵੀ ਖਰੀਦ ਕੇ, ਇੰਗਲੈਂਡ ਵਾਲੀ ਜ਼ਮੀਨ ਨੂੰ ਵੀ ਖਰੀਦ ਕੇ ਉੱਥੇ ਸਿੱਖਿਆ ਸਥਲੀ ਬਣਾਈ ਹੈ। ਜਿੱਥੇ ਉਹਨਾਂ ਨੇ ਜਨਮ ਲਿਆ, ਉੱਥੇ ਜਨਮ ਸਥਲੀ ਬਣਾ ਕੇ ਉਹ, ਕਿਉਂਕਿ ਉਹ ਮਿਲਟਰੀ ਦਾ ਏਰੀਆ ਸੀ, ਉਸ ਨੂੰ ਵੀ ਉਹਨਾਂ ਨੇ, ਮਿਲਟਰੀ ਦੇ ਏਰੀਏ 'ਚ ਆਮ ਤੌਰ 'ਤੇ ਅਸੀਂ ਜਗ੍ਹਾ ਅਕਵਾਇਰ ਨਹੀਂ ਕਰ ਸਕਦੇ, ਪਰ ਉੱਥੇ ਵੀ ਉਹਨਾਂ ਨੇ ਕੀਤੀ ਤਾਂ ਕਿ ਡਾਕਟਰ ਅੰਬੇਡਕਰ ਜੀ ਦਾ ਉਹ ਸਮਾਰਕ ਬਣਾ ਸਕੀਏ। ਜਿੱਥੇ ਉਹਨਾਂ ਨੇ ਬੁੱਧ ਧਰਮ ਦੀ ਦੀਕਸ਼ਾ ਲਈ ਹੈ, ਉੱਥੇ ਦੀਕਸ਼ਾ ਸਥਲੀ ਦੇ ਰੂਪ ਦੇ ਵਿੱਚ ਵੀ ਵਿਕਸਿਤ ਕੀਤਾ ਹੈ। ਜਿੱਥੇ ਅੰਤਿਮ ਉਹਨਾਂ ਨੇ ਸਾਹ ਲਿਆ, ਉੱਥੇ ਉਹਨੂੰ ਜਿਹੜੀ ਪ੍ਰੀਨਿਰਵਾਣ ਸਥਲੀ ਦੇ ਰੂਪ ਦੇ ਵਿੱਚ ਯਾਦ ਕੀਤਾ ਗਿਆ ਔਰ ਜਿੱਥੇ ਉਹਨਾਂ ਦਾ ਅੰਤਿਮ ਸੰਸਕਾਰ ਕੀਤਾ ਹੈ, ਉੱਥੇ ਉਹਨੂੰ ਜਿਹੜੀ ਚੈਤਿਆ ਭੂਮੀ ਦੇ ਨਾਲ ਤੇ ਉਹਦੀ ਸਥਲੀ ਬੜੇ ਵੱਡੇ ਸਮਾਰਕ ਬਣਾਏ ਨੇ ਔਰ ਹਰੇਕ ਦੇ ਉੱਤੇ ਘੱਟੋ ਘੱਟ 200 ਤੋਂ ਲੈ ਕੇ 400 ਕਰੋੜ ਰੁਪਏ ਤੱਕ ਖਰਚਾ ਵੀ ਕੀਤਾ ਹੈ। ਔਰ ਡਾਕਟਰ ਅੰਬੇਡਕਰ ਜੀ ਦੇ ਲਈ ਜਿੱਥੇ ਉਹਨਾਂ ਨੇ ਡਾਕਟਰ ਅੰਬੇਡਕਰ ਸਟੱਡੀ ਸੈਂਟਰ ਵੀ ਇੰਟਰਨੈਸ਼ਨਲ ਸੈਂਟਰ ਬਣਾਇਆ, ਉੱਥੇ ਉਸ ਸੈਂਟਰ ਦੇ ਵਿੱਚ ਜਿਹੜੇ ਬੱਚਿਆਂ ਦੇ ਲਈ, ਅਨੁਸੂਚਿਤ ਜਾਤੀ ਦੇ ਬੱਚਿਆਂ ਦੇ ਲਈ ਪੋਸਟ PG, ਮੰਨ ਲਓ ਜਿਹੜੀ ਪੋਸਟ ਡਾਕਟਰੇਟ ਦੀ, ਪੋਸਟ ਰਿਸਰਚ ਦੀ, ਮੰਨ ਲਓ ਜਦੋਂ PhD ਵੀ ਲੈ ਲੈਂਦਾ ਤਾਂ ਪੋਸਟ PhD ਦੇ ਲਈ ਵੀ ਕੋਰਸਿਸ ਸ਼ੁਰੂ ਕੀਤੇ ਆ। ਵਿਦੇਸ਼ਾਂ ਦੇ ਵਿੱਚ ਵੀ ਜਿਹੜੀ ਸਿੱਖਿਆ ਦੇ ਵਾਸਤੇ ਉਹਨਾਂ ਨੂੰ ਆਰਥਿਕ ਸਹਾਇਤਾ ਦੇ ਲਈ ਜਿਹੜੀ ਸਕਾਲਰਸ਼ਿਪ ਯੋਜਨਾ ਜਿਹੜੀ ਵਿਦੇਸ਼ਾਂ 'ਚ ਜਾਣ ਦੇ ਲਈ, ਉਹ ਜਿੰਨਾ ਵੀ ਖਰਚਾ ਉਹ ਸਾਰੇ ਦਾ ਸਾਰਾ ਸੈਂਟਰ ਗਵਰਨਮੈਂਟ ਕਰਦੀ ਹੈ, ਕਿਉਂਕਿ ਮੈਂ ਉਸ ਚੀਜ਼ ਦਾ ਮਿਨਿਸਟਰ ਰਿਹਾ, ਇਸ ਕਰਕੇ ਮੈਨੂੰ ਇਹ ਸਾਰੀਆਂ ਚੀਜ਼ਾਂ ਦੇ ਬਾਰੇ ਜਾਣਕਾਰੀ ਵੀ ਹੈ। ਹੁਣ ਮੈਂ ਦੱਸਣਾ ਚਾਹੁੰਦਾ ਕਿ ਜਿਹੜੇ ਆਪਣੇ ਆਪ ਨੂੰ ਇੱਥੇ ਦੱਸਣਾ ਚਾਹੁੰਦੇ ਆ ਕਿ ਅਸੀਂ ਐਸਸੀਆਂ ਦੇ ਹਿਤੈਸ਼ੀ ਹਾਂ ਤੇ bjp ਨਹੀਂ, bjp ਦੀਆਂ ਤਾਂ ਬਹੁਤ ਸਾਰੀਆਂ ਕਾਰਗੁਜ਼ਾਰੀਆਂ ਮੈਂ ਦੱਸ ਸਕਦਾ, ਪਰ ਉੱਥੇ ਮੈਂ ਦੱਸਣਾ ਚਾਹੁੰਦਾ ਕਿ ਜਿਹੜੀ aam aadmi party ਦੇ ਜਿਹੜੇ 3.5 ਸਾਲ ਤੋਂ ਉੱਤੇ ਸਮਾਂ ਹੋ ਗਿਆ, ਇਹਨਾਂ ਨੇ ਪਹਿਲਾਂ ਕਿਹਾ ਸੀ ਕਿ ਅਸੀਂ ਐਸਸੀ ਵਰਗ ਦਾ CM ਬਣਾਵਾਂਗੇ, ਡਿਪਟੀ CM ਬਣਾਵਾਂਗੇ, ਜਿਹੜਾ ਹਾਲੇ ਤੱਕ ਕਿਤੇ ਵੀ ਕੋਈ ਉੱਗ ਸੁੱਗ ਨਹੀਂ ਹੈ। ਕਿਤੇ ਵੀ ਅਨੁਸੂਚਿਤ ਜਾਤੀ ਵਰਗ ਦੇ ਕਿਸੇ ਵੀ ਵਿਅਕਤੀ ਨੂੰ ਜਿਹੜਾ ਉਹ ਮਾਨ ਸਨਮਾਨ ਨਹੀਂ ਦਿੱਤਾ ਗਿਆ ਜਿਹੜਾ ਵਾਅਦਾ ਕੀਤਾ ਸੀ। ਇਸ ਤੋਂ ਇਲਾਵਾ ਵੀ ਜਿਹੜੀ ਮੈਂ ਕਹਾਂ ਕਿ ਪੋਸਟ ਮੈਟ੍ਰਿਕ ਸਕਾਲਰਸ਼ਿਪ ਦਾ ਜਿਹੜਾ ਪੂਰੇ ਹਿੰਦੁਸਤਾਨ ਦੇ ਵਿੱਚ ਤਾਂ ਲਾਗੂ ਹੁੰਦੀ ਸਹੀ ਤਰੀਕੇ ਨਾਲ, ਪਰ ਪੰਜਾਬ ਦੇ ਵਿੱਚ ਲਾਗੂ ਨਹੀਂ ਹੁੰਦੀ, ਕਿਉਂਕਿ 40% ਸੂਬਾ ਸਰਕਾਰ ਨੇ ਦੇਣਾ ਤੇ 60% ਕੇਂਦਰ ਨੇ ਇਹ। ਔਰ ਉਹਦੇ ਵਿੱਚ ਇਹ ਵੀ ਸ਼ਰਤ ਹੈ ਕਿ ਇਸ ਪੋਰਟਲ ਜਿਹੜਾ ਹੈ ਜਿੱਥੇ ਰਜਿਸਟ੍ਰੇਸ਼ਨ ਹੋਣੀ ਹੈ, ਇਸ ਸਾਲ ਦੇ ਕਿਸੇ ਦਿਨ ਵੀ ਬੰਦ ਨਹੀਂ ਹੁੰਦਾ। ਮੰਨ ਲਓ 1 ਅਪ੍ਰੈਲ ਤੋਂ ਲੈ ਕੇ 31 ਮਾਰਚ ਤੱਕ ਇਹ ਪੋਰਟਲ ਚੱਲਣਾ ਹੁੰਦਾ ਹੈ। ਪਰ ਜਦੋਂ ਵੀ ਪੰਜਾਬ ਸਰਕਾਰ ਦੇ ਕੋਲ ਕਿਤੇ ਪੈਸੇ ਦੇਖਦੇ ਕਿ ਕਿੰਨੇ ਕੁ ਰਹਿ ਗਏ, ਮੰਨ ਲਓ ਥੋੜ੍ਹੇ ਜਿਹਾ ਕਰਕੇ ਪੋਰਟਲ ਬੰਦ ਕਰ ਦਿੰਦੇ। ਹਕੀਕਤ ਇਹ ਹੈ ਕਿ ਪੋਰਟਲ ਕਦੇ ਨਹੀਂ ਬੰਦ ਹੋਣਾ ਕੇਂਦਰ ਸਰਕਾਰ ਵੱਲੋਂ। ਔਰ ਇਲਜ਼ਾਮ ਲਾਉਂਦੇ ਆ ਕਿ ਕੇਂਦਰ ਸਰਕਾਰ ਨੇ ਸਾਨੂੰ ਕਿਹਾ ਹੈ ਕਿ ਪੋਰਟਲ ਬੰਦ ਕਰ ਦਿਓ। ਇਹ ਸਰਾਸਰ ਝੂਠ ਬੋਲਦੇ ਆ, ਅਨੁਸੂਚਿਤ ਜਾਤੀ ਦੇ ਵਰਗ ਦੇ ਨਾਲ ਧੱਕਾ ਕਰਦੇ ਆ। ਇਹਨਾਂ ਨੇ ਇਹ ਕਿਹਾ ਸੀ ਕਿ ਅਸੀਂ ਜਿਹੜੇ ਬੈਕਲੌਗ ਪੂਰਾ ਕਰਾਂਗੇ। ਜਦੋਂ ਆਏ ਸੀ, ਉਹਨਾਂ ਨੇ ਬੈਕਲੌਗ ਦੀ ਵੀ ਗੱਲ ਕੀਤੀ ਸੀ, ਔਰ ਬੈਕਲੌਗ ਦੇ ਵਿੱਚ ਜਿਹੜਾ ਕਿਤੇ ਵੀ ਹਾਲੇ ਤੱਕ ਕਿਸੇ ਵੀ ਜਗ੍ਹਾ ਤੇ ਉਹਦੀ ABC ਵੀ ਸ਼ੁਰੂ ਨਹੀਂ ਕੀਤੀ, ਕਿਸੇ ਵੀ ਡਿਪਾਰਟਮੈਂਟ 'ਚ ਉਹ ਭਰਤੀਆਂ ਹੀ ਨਹੀਂ ਕੀਤੀਆਂ ਗਈਆਂ ਤਾਂ ਕਿ ਜਿਹੜਾ ਆ ਉਹ ਬੈਕਲੌਗ ਪੂਰਾ ਹੋ ਸਕੇ। ਭਾਵ ਅਨੁਸੂਚਿਤ ਜਾਤੀ ਦੇ ਵਰਗ ਦੇ ਲੋਕਾਂ ਦੇ ਪ੍ਰਤੀ ਮਨ 'ਚ ਸ਼ਰਧਾ ਹੀ ਨਹੀਂ ਸੀ, ਇਸ ਕਰਕੇ ਇਹਨਾਂ ਨੇ ਕੀਤਾ ਨਹੀਂ।
ਨਾਲ ਇਹਨਾਂ ਨੇ ਕਿਹਾ ਸੀ ਕਿ ਸ਼ਗਨ ਦੀ ਰਾਸ਼ੀ ਜਿਹੜੀ ਆ ਉਹ ਦਲਿਤ ਸਮਾਜ ਦੇ ਲਈ 51,000 ਕਰਾਈ। ਤੁਸੀਂ ਮੇਰਾ ਖਿਆਲ ਸਾਰੇ ਹੀ ਹਰ ਗਲੀ ਹਰ ਮੁਹੱਲੇ ਨੂੰ ਚੰਗੀ ਤਰ੍ਹਾਂ ਜਾਣਦੇ ਹੋ, ਹਰ ਜਗ੍ਹਾ ਆਉਣਾ ਜਾਣਾ, ਹਰ ਪਬਲਿਕ ਦੇ ਹਰ ਤਰ੍ਹਾਂ ਦੇ ਲੋਕਾਂ ਨੂੰ ਮਿਲਣਾ ਜੁਲਣਾ ਤੁਹਾਡਾ ਕੰਮ ਹੈ। ਪਰ ਮੈਨੂੰ ਇਹ ਦੱਸ ਦਿਓ ਕਿ ਉਹ 51,000 ਤਾਂ ਦੇਣਾ ਕੀ ਦੂਰ ਦੀ ਗੱਲ ਹੈ, ਕਿਸੇ ਨੂੰ ਦਿੱਤਾ ਹੀ ਨਹੀਂ ਗਿਆ। ਹਾਲੇ ਤੱਕ ਦੀ ਰਿਪੋਰਟ ਦੇ ਮੁਤਾਬਕ ਉਹ ਕਿਸੇ ਨੂੰ ਵੀ ਹਾਲੇ ਤੱਕ 51,000 ਨਹੀਂ ਦਿੱਤਾ ਜਾਂਦਾ। ਇਹ ਸਿੱਧਾ ਸਿੱਧਾ ਗਰੀਬ ਦੇ ਨਾਲ, ਦਲਿਤ ਦੇ ਨਾਲ ਜਿਹੜਾ ਅਨਿਆਏ ਕਰ ਰਹੀ ਆ, ਜਾਂ ਉਹ ਮਨਾਂ ਦੀ ਨਫ਼ਰਤ ਜਿਹੜੀ ਆ ਉਹ aam aadmi party ਦੀ ਪੂਰੀ ਤਰ੍ਹਾਂ ਸਾਹਮਣੇ ਆਉਂਦੀ ਹੈ। ਇਹਨਾਂ ਨੇ ਇਹ ਵੀ ਕਿਹਾ ਸੀ, ਇਹਨਾਂ ਦੇ ਮੈਨੀਫੈਸਟੋ ਸੀਗਾ ਕਿ ਅਸੀਂ ਅਨੁਸੂਚਿਤ ਜਾਤੀ ਵਰਗ ਦੇ ਲੋਕਾਂ ਨੂੰ ਪੱਕਾ ਮਕਾਨ ਦਿਆਂਗੇ। ਤੁਸੀਂ ਵੀ ਇਸ ਚੀਜ਼ ਦੇ ਗਵਾਹ ਹੈ। ਪ੍ਰਧਾਨ ਮੰਤਰੀ ਆਵਾਸ ਯੋਜਨਾ ਜਿਹੜੀ ਕੇਂਦਰ ਦੀ ਯੋਜਨਾ ਲਾਗੂ ਹੈ, ਪਰ ਪੰਜਾਬ ਦੇ ਵਿੱਚ ਇਹਨਾਂ ਨੇ ਆਪਣੇ ਵੱਲੋਂ ਤਾਂ ਕੀ ਪੱਕਾ ਮਕਾਨ ਬਣਾ ਕੇ ਦੇਣਾ ਸੀ? ਉਹ ਜਿਹੜੀ ਗਰੀਬਾਂ ਲਈ, ਦਲਿਤਾਂ ਦੇ ਲਈ, ਪਿਛੜੇ ਵਰਗ ਦੇ ਲਈ ਹੈ, ਉਹ ਇਹਨਾਂ ਨੇ ਆਪਣੇ ਲਈ ਤਾਂ ਅਨੁਸੂਚਿਤ ਜਾਤੀ ਵਰਗ ਦੇ ਨੇ ਕੀ ਬਣਾ ਕੇ ਦੇਣਾ? ਜਿਹੜੀ ਕੇਂਦਰ ਦੀ ਪ੍ਰਧਾਨ ਮੰਤਰੀ ਆਵਾਸ ਯੋਜਨਾ ਆ ਉਸ ਨੂੰ ਵੀ ਸਹੀ ਤਰੀਕੇ ਨਾਲ ਕਿਤੇ ਵੀ ਲਾਗੂ ਹੀ ਨਹੀਂ ਕੀਤਾ ਆ, ਔਰ ਜਿਹਦੇ ਕਰਕੇ ਅਨੁਸੂਚਿਤ ਜਾਤੀ ਵਰਗ ਦਾ ਬਣਦਾ ਹੱਕ ਵੀ ਨਹੀਂ ਮਿਲਿਆ। ਇੱਕ ਸੀ ਕਿ ਅਨੁਸੂਚਿਤ ਜਾਤੀ ਵਰਗ ਦੇ ਵਿੱਚ ਜਦੋਂ ਕਿਤੇ ਧਰਨੇ ਪ੍ਰਦਰਸ਼ਨ ਹੋਏ ਆ, ਉਹਨਾਂ ਦੇ ਵਿੱਚ ਜਿਹੜੇ ਉਹਨਾਂ ਤੇ ਪਰਚੇ ਹੋਏ ਉਹ ਸੀਗੇ, FIR ਕੱਟੀਆਂ ਗਈਆਂ ਸੀ, ਤਾਂ ਇਹਨਾਂ ਨੇ ਕਿਹਾ ਸੀ ਅਸੀਂ ਆਉਂਦੇ ਹੀ ਉਹਨਾਂ ਨੂੰ ਖਾਰਜ ਕਰਾਂਗੇ। ਹਾਲੇ ਤੱਕ ਵੀ ਉਹ ਜਿਹੜੇ ਆ ਜਿਨ੍ਹਾਂ ਦੇ ਧਰਨਾ ਪ੍ਰਦਰਸ਼ਨ ਸਰਕਾਰਾਂ ਦੇ ਖਿਲਾਫ ਆਪਣਾ ਕਰਨਾ ਹੱਕ ਹੁੰਦਾ, ਹੋਰ ਤਾਂ ਕਿਸੇ ਦੇ ਉੱਤੇ ਪਰਚਾ ਕਦੀ ਦਰਜ ਨਹੀਂ ਹੋਇਆ, ਪਰ ਉਹ ਪਰਚੇ ਦਰਜ ਵੀ ਅਗਰ ਹੋਏ ਤਾਂ ਉਹ ਅਨੁਸੂਚਿਤ ਜਾਤੀ ਵਰਗ ਤੇ ਹੋਏ, ਪਰ ਉਹਦਾ ਵੀ ਕੋਈ ਸਮਾਧਾਨ ਹਾਲੇ ਤੱਕ ਨਹੀਂ ਕੀਤਾ ਗਿਆ। ਜਿਹੜੇ ਹਰ ਤਰ੍ਹਾਂ ਦੇ ਜਿਹੜੇ ਭੇਦਭਾਵ ਜਿਹੜੇ ਆ ਸਾਹਮਣੇ ਆਉਂਦੇ ਆ ਕਿ ਕਿਸੇ ਵੀ ਤਰ੍ਹਾਂ ਦਾ ਜਿਹੜਾ ਕੋਈ ਭੇਦਭਾਵ ਦੇ ਡਿਸਕ੍ਰਿਮੀਨੇਸ਼ਨ ਦੇ ਮਾਮਲੇ ਆਉਂਦੇ ਆ, ਹਕੀਕਤ ਦੇ ਵਿੱਚ ਉਹਦੇ ਤੇ ਵੀ ਪਰਚਾ ਹੀ ਨਹੀਂ ਕੀਤਾ ਜਾਂਦਾ। ਇੱਥੇ ਇੱਦਾਂ ਦੇ ਮਾਮਲੇ ਤਾਂ ਬਹੁਤ ਆਉਂਦੇ ਆ ਕਿ ਤੁਹਾਡੇ ਪੱਤਰਕਾਰ ਸੀ, ਲੁਧਿਆਣੇ ਸੀ, ਯਾਦ ਹੋਣਾ, ਗੱਡੀ ਉਹਦਾ ਡਰਾਈਵਰ ਚਲਾ ਰਿਹਾ ਸੀ, ਉਹਨੂੰ ਸਾਹਮਣੇ ਕਿਸੇ ਨੂੰ ਨਹੀਂ ਪਤਾ ਹੁੰਦਾ ਕਿ ਕੌਣ ਆ ਰਿਹਾ, ਨਾ ਹੀ ਕਿਸੇ ਦਾ ਐਕਸੀਡੈਂਟ ਹੋਇਆ ਸੀ, ਤੇ ਜਿਹੜਾ FIR ਜਿਹੜੀ ਆ ਉਹ ਪੱਤਰਕਾਰ ਲੇਡੀਜ਼ ਦੇ ਉੱਤੇ ਹੋ ਗਈ ਸੀ, ਉਹ TV channel ਦੀ ਤੇ। ਕਿਉਂ? ਕਿਉਂਕਿ ਉਹਨੇ ਕੇਜਰੀਵਾਲ ਦੇ ਖਿਲਾਫ ਰਿਪੋਰਟ ਤਿਆਰ ਕੀਤੀ ਸੀ, ਰਿਪੋਰਟ ਦਿੱਲੀ 'ਚ ਤਿਆਰ ਕੀਤੀ ਸੀ ਤੇ ਪਰਚਾ ਪੰਜਾਬ 'ਚ ਹੋਇਆ ਸੀ, ਇਹ ਤੁਸੀਂ ਸਾਰੇ ਜਾਣਦੇ ਹੋ। ਔਰ ਮੀਡੀਆ ਦੇ ਤੁਹਾਡੇ ਭਰਾਵਾਂ ਦੇ ਉਸ ਵਿਰੋਧ ਦੇ ਕਰਕੇ ਉਹਨਾਂ ਨੂੰ ਫਿਰ ਇਹ ਪਰਚਾ ਖਾਰਜ ਵੀ ਕਰਨਾ ਪਿਆ ਸੀ। ਪਰ ਉੱਥੇ ਤਾਂ ਹੋ ਜਾਂਦੇ ਆ, ਪਰ ਜਿੱਥੇ ਅੱਜ ਦੀ ਡੇਟ 'ਚ ਬਹੁਤ ਸਾਰੇ ਐਸੇ ਕੇਸ ਨੇ, ਮੈਂ ਗਿਣਾਉਣ ਲੱਗਾ ਤਾਂ ਬਹੁਤ ਲੰਬੀ ਲਿਸਟ ਹੋਏਗੀ, ਬਹੁਤ ਸਾਰੇ ਐਸੇ ਕੇਸ ਨੇ ਕਿ ਜਿੱਥੇ ਐਸਸੀ ਵਰਗ ਦੇ ਲੋਕ ਇਹ ਕਹਿ ਰਹੇ ਨੇ ਕਿ ਸਾਡੇ ਨਾਲ ਅਨਿਆਏ ਹੋ ਰਿਹਾ, ਉਹ ਪ੍ਰੂਫ ਵੀ ਹੋ ਰਿਹਾ, ਅਤਿਆਚਾਰ ਵੀ ਹੋ ਰਿਹਾ, ਸਭ ਕੁਝ ਪਤਾ ਹੋਣ ਦੇ ਬਾਵਜੂਦ ਵੀ ਉੱਥੇ ਐਸਸੀਆਂ ਵਰਗ ਦੇ ਉੱਤੇ ਜਿਹੜੇ ਉਹਨਾਂ ਦੇ ਨੂੰ ਨਿਆਂ ਨਹੀਂ ਦਿੱਤਾ ਜਾਂਦਾ ਔਰ ਉਹਨਾਂ ਦਾ ਜਿਹੜਾ ਬਣਦਾ ਹੱਕ ਉਹਨਾਂ ਦੇ FIR ਕੱਟਣ ਦੇ ਵਿੱਚ ਵੀ ਜਿਹੜੀ ਧਾਂਦਲੀ ਕੀਤੀ। ਹੁਣ ਜਿਹੜੀ ਇੱਕ ਨਵੀਂ ਮਿਸਾਲ ਵੀ ਅਸੀਂ ਕਰ ਦਈਏ ਕਿ MLA ਸਾਹਿਬ ਜਿਹੜੇ ਹੁਣ ਖਡੂਰ ਸਾਹਿਬ ਤੋਂ ਸੀ, ਕੀ ਉਹਨਾਂ ਦਾ ਨਾਂ ਸੀ ਲਾਲਪੁਰਾ, ਮਨਜਿੰਦਰ ਸਿੰਘ ਲਾਲਪੁਰਾ ਸ਼ਾਇਦ ਸੀ, ਮਨਜਿੰਦਰ ਸਿੰਘ ਸੀ ਕੀ ਸੀ ਕੋਈ ਹੋਰ, ਮੈਂ ਦੇਖ ਕਿੱਦਾਂ ਨਾ ਉਹਦਾ ਨਾਂ ਜਿਹੜਾ ਸੀ, ਉਹਦੇ ਉੱਤੇ ਵੀ ਪਰਚਾ ਤਾਂ ਹੋਇਆ, ਉਹਨੂੰ ਸਜ਼ਾ ਵੀ ਅਦਾਲਤ ਨੇ ਕਰਤੀ, ਤੇ ਪਰ ਜਿਹੜਾ ਆ ਮਨਜਿੰਦਰ ਸਿੰਘ ਜੀ ਲਾਲਪੁਰਾ ਖਡੂਰ ਸਾਹਿਬ ਤੋਂ ਮੈਂ ਕਿਹਾ, ਉਹਦੇ ਤੇ ਪਰਚਾ ਕੀ ਸੀ? ਐਸਸੀ ਲੜਕੀ ਦੇ ਨਾਲ ਛੇੜਛਾੜ ਦਾ, ਉਹਦੇ ਨਾਲ ਉਹਦੇ ਤੇ ਹਮਲਾ ਕਰਨਾ, ਉਹ ਪਰਚਾ ਜਿਹੜਾ ਉਹਦੇ ਤੇ ਕੀਤਾ ਗਿਆ ਸੀ। ਪਰ ਉਹਨੂੰ ਅਦਾਲਤ ਨੇ ਤਾਂ ਸਜ਼ਾ ਦੇਤੀ 4 ਸਾਲ ਦੀ। ਐਸਸੀਆਂ ਦੇ ਉੱਤੇ ਵਿਰੋਧ ਕੀਤਾ ਸੀ, ਇਸ ਕਰਕੇ ਅਦਾਲਤ ਨੇ ਐਸਸੀਆਂ ਦੇ ਵਿਰੋਧ ਕਰਕੇ, ਐਸਸੀਆਂ ਦੇ ਕੇਸ ਲੜਨ ਕਰਕੇ ਅਦਾਲਤ ਵੱਲੋਂ ਤਾਂ ਉਹਨੂੰ ਨਿਆਂ ਮਿਲਿਆ, 4 ਸਾਲ ਦੀ ਸਜ਼ਾ ਹੋ ਗਈ। ਪਰ ਐਸੇ ਦੋਸ਼ੀ ਨੂੰ ਹੱਲੇ ਤੱਕ ਵੀ ਪਾਰਟੀ ਚੋਂ ਨਿਸ਼ਕਾਸਿਤ ਨਹੀਂ ਕੀਤਾ। ਔਰ ਇਹ ਵੀ ਸ਼ਰਤ ਹੁੰਦੀ ਕਿ 2 ਸਾਲ ਤੋਂ ਵੱਧ ਸਜ਼ਾ ਦੇਣ ਜਿਹਨੂੰ ਮਿਲ ਜਾਂਦੀ ਆ, ਉਸ ਵਿਅਕਤੀ ਨੂੰ ਵਿਧਾਨ ਸਭਾ ਹੋਵੇ ਜਾਂ ਲੋਕ ਸਭਾ ਹੋਵੇ, ਉਹਦੇ ਚੋਂ ਉਹਨੂੰ ਬਾਹਰ ਦਾ ਰਸਤਾ ਦਿਖਾਇਆ ਜਾਂਦਾ, ਉਹਦੀ ਜਿਹੜੀ ਮੈਂਬਰਸ਼ਿਪ ਆ ਕੈਂਸਲ ਕੀਤੀ ਜਾਂਦੀ, ਰੱਦ ਕੀਤੀ ਜਾਂਦੀ ਹੈ। ਪਰ aam aadmi party ਦੀ ਸਰਕਾਰ ਨੇ ਹਾਲੇ ਤੱਕ ਇਹ ਵੀ ਨਹੀਂ ਕੀਤਾ। ਕਿਉਂ? ਕਿਉਂਕਿ ਉਹਨੇ ਦਲਿਤਾਂ ਤੇ ਅਤਿਆਚਾਰ ਕੀਤਾ ਸੀ ਤੇ ਉਹਨੂੰ ਸੰਰਕਸ਼ਣ ਦੇਣ ਦੇ ਲਈ ਲਾਲਪੁਰਾ ਨੂੰ ਵੀ ਜਿਹੜਾ ਆ ਵਿਸ਼ੇਸ਼ ਜਿਹੜਾ ਉਹਨੂੰ ਦਿੱਤਾ ਜਾ ਰਿਹਾ। ਮੇਰਾ ਨਟਸ਼ਲ ਕਹਿਣ ਦਾ ਭਾਵ ਇਹ ਆ ਕਿ ਹਾਲੇ ਤੱਕ ਦੀ ਜਿੰਨੇ ਵੀ ਕਾਰਗੁਜ਼ਾਰੀ ਇਸ 3 3.5 ਸਾਲ 'ਚ ਰਹੀ ਹੋਵੇ, ਦਿੱਲੀ ਦੇ ਬਹੁਤ ਸਾਰੀਆਂ ਐਗਜ਼ਾਮਪਲਾਂ ਜਿੱਥੇ ਇਹਨਾਂ ਨੇ ਦਲਿਤਾਂ ਦੇ ਨਾਲ ਅਨਿਆਏ ਕੀਤਾ ਹੈ, ਔਰ ਦਲਿਤਾਂ ਦੇ ਨਾਲ ਅਨਿਆਏ ਕਰਨ ਵਾਲੀ ਪਾਰਟੀ ਭਾਰਤੀ ਜਨਤਾ ਪਾਰਟੀ ਦੇ ਉੱਤੇ ਇਲਜ਼ਾਮ ਲਗਾਉਂਦੀ ਹੈ। ਸੋ ਇਸ ਕਰਕੇ ਮੈਂ ਤਾਂ ਇਹ ਕਹਿਣਾ ਕਿ ਜਿਹੜੀ aam aadmi party ਸ਼ੁਰੂ ਤੋਂ ਹੀ ਦਲਿਤਾਂ ਦੇ ਨੂੰ ਵੋਟ ਬੈਂਕ ਦੇ ਤੌਰ ਤੇ ਲੁਭਾਵਣੇ ਜਿਹੜੇ ਉਹ ਮੈਨੀਫੈਸਟੋ 'ਚ ਬਹੁਤ ਕੁਝ ਦਿਖਾਇਆ, ਪਰ ਹਾਲੇ ਤੱਕ ਉਹਨਾਂ 'ਚੋਂ ਕੀਤਾ ਕੋਈ ਨਹੀਂ, ਇੱਕ ਵੀ ਕੰਮ ਨਹੀਂ ਹੋਇਆ। ਔਰ ਵਿਸ਼ੇਸ਼ ਰੂਪ 'ਚ ਜਿਹੜਾ ਡਿਪਟੀ CM ਦਾ ਤਾਂ ਉਹਦੀ ਬਹੁਤ ਵੱਡੀ ਮਿਸਾਲ ਹੈ। ਹੁਣ ਸਾਥੀਓ, ਮੈਂ ਦੂਸਰੇ ਪਾਸੇ ਵੀ ਆਉਣਾ ਚਾਹਾਂਗਾ।
ਕਿ ਇੱਕ ਬਹੁਤ ਵੱਡੀ ਘਟਨਾ ਪੂਰੇ ਦੇਸ਼ ਦੇ ਵਿੱਚ ਚੱਲ ਰਹੀ ਹੈ, ਜਿਹੜੀ ਇੱਕ ਸੁਪਰੀਮ ਕੋਰਟ ਦੇ ਚੀਫ ਜਸਟਿਸ ਦੇ ਉੱਤੇ ਜਿਹੜਾ ਜਿਸ ਤਰੀਕੇ ਨਾਲ ਉਹਨਾਂ ਦਾ ਅਪਮਾਨ ਕੀਤਾ ਗਿਆ ਹੈ। ਔਰ ਦੂਸਰੀ ਘਟਨਾ ਜਿਹੜੀ ਹੈ ਹਰਿਆਣਾ ਦੇ ADGP ਜਿਹੜੀ ਵਾਈ ਪੂਰਨ ਸਿੰਘ, ਵਾਈ ਪੂਰਨ ਕੁਮਾਰ ਦਾ ਕੇਸ, ਉਹਨਾਂ ਦਾ ਸੁਸਾਈਡ ਦਾ ਕੇਸ ਤੁਸੀਂ ਸਾਰੇ ਜਾਣਦੇ ਹੋ। ਵਾਈ ਪੂਰਨ ਦਾ ਜਿਹੜਾ ਕੇਸ ਮੈਂ ਬਹੁਤ ਚੰਗੀ ਤਰ੍ਹਾਂ ਜਾਣਦਾ, ਕਿਉਂਕਿ ਜਦੋਂ ਮੈਂ ਚੇਅਰਮੈਨ ਸੀ ਮੇਰੇ ਕੋਲ ਵੀ ਸੀ, ਔਰ DGP ਔਰ ਵਾਈ ਪੂਰਨ ਸਿੰਘ ਦੀ ਉਸ ਵੇਲੇ IG ਸੀਗੇ, ਇਹਨਾਂ ਦਾ ਬੈਠ ਕੇ ਜਿਹੜਾ ਪੈਚਅਪ ਵੀ ਉੱਥੇ ਇਹਨਾਂ ਦਾ ਆਪਸੀ ਤਾਲਮੇਲ ਵੀ ਜਿਹੜਾ SC commission ਦੇ ਵਿੱਚ ਤੋਂ ਬਾਹਰ ਹੀ ਅਸੀਂ ਕਰਾਇਆ ਸੀ, ਕਿਉਂਕਿ ਕਮਿਸ਼ਨ ਦੇ ਵਿੱਚ ਤਾਂ ਅਲੱਗ ਤਰੀਕੇ ਦਾ ਹੁੰਦਾ, ਪਰ ਉਹਦੇ ਵਿੱਚ ਮੈਂ ਆਪਣੀ ਭੂਮਿਕਾ ਨਿਭਾ ਕੇ ਇਹਨਾਂ ਨੂੰ ਠੀਕ ਕੀਤਾ ਸੀ। ਪਰ ਉਸ ਤੋਂ ਬਾਅਦ ਵੀ ਉਹ ਜਿਹੜਾ ਉਹਨਾਂ ਦੀ CR ਨੂੰ ਖਰਾਬ ਕੀਤਾ ਗਿਆ, ਮੈਨੂੰ ਜੋ ਬਾਅਦ 'ਚ ਜਾਣਕਾਰੀ ਮਿਲੀ, ਭਾਵ ਉਹਨਾਂ ਨੂੰ ਉਸ ਕੇਸ ਨੂੰ, ਉਸ ਪਰਿਵਾਰ ਨੂੰ ਮੈਂ ਬਹੁਤ ਚੰਗੀ ਤਰ੍ਹਾਂ ਜਾਣਦਾ। ਬਹੁਤ ਸਾਰੇ ਉਹਨਾਂ ਦੇ ਰਿਸ਼ਤੇਦਾਰ ਜਿਹੜੇ ਮੈਨੂੰ ਨਿੱਜੀ ਤੌਰ 'ਤੇ ਵੀ ਜਾਣਦੇ ਆ, ਪਰ ਇਹ ਕੇਸ ਨੂੰ ਮੈਂ ਨਿੱਜੀ ਤੌਰ 'ਤੇ ਵੀ ਹੈਂਡਲ ਕੀਤਾ ਆ। ਇਸ ਦਾ ਨਿਪਟਾਰਾ ਮੈਂ ਪਹਿਲਾਂ ਇੱਕ ਵਾਰੀ ਕਰਾ ਵੀ ਚੁੱਕਾ। ਉਸ ਤੋਂ ਬਾਅਦ ਕਿਉਂਕਿ ਹੁਣ ਮੈਂ ਚੇਅਰਮੈਨ ਨਹੀਂ ਸੀ, ਸ਼ਾਇਦ ਉਹਨਾਂ ਨੇ ਬਹੁਤ ਸਾਰੀ ਜਗ੍ਹਾ 'ਤੇ ਅਪਰੋਚ ਕੀਤੀ ਨਹੀਂ ਕੀਤੀ। ਮੈਂ ਕੱਲ੍ਹ ਚੰਡੀਗੜ੍ਹ ਜਾ ਰਿਹਾ ਉਹਨਾਂ ਨੂੰ ਮਿਲਣ ਦੇ ਲਈ ਵੀ। ਸੋ ਇੱਕ ਤਾਂ ਪਹਿਲਾਂ ਐਸੀ ਘਟਨਾ ਦੇ ਵਿੱਚ ਅਸੀਂ ਉਹਦੀ ਨਿੰਦਾ ਕਰਦੇ ਹਾਂ ਔਰ ਪੂਰੀ ਸਮੁੱਚੀ ਭਾਰਤੀ ਜਨਤਾ ਪਾਰਟੀ ਐਸੇ ਕੇਸਾਂ ਦੇ ਵਿੱਚ ਵਾਈ ਪੂਰਨ ਸਿੰਘ ਦੇ, ਵਾਈ ਪੂਰਨ ਕੁਮਾਰ ਦੇ ਪਰਿਵਾਰ ਦੇ ਨਾਲ ਖੜੀ ਹੈ, ਉਹਨਾਂ ਦੇ ਨਾਲ ਪੂਰੀ ਹਮਦਰਦੀ ਵਿਅਕਤ ਕਰਦੀ, ਸੰਵੇਦਨਾ ਵਿਅਕਤ ਕਰਦੀ ਹੈ ਔਰ ਉਹਨਾਂ ਨੂੰ ਇਨਸਾਫ ਦਿਵਾਉਣ ਦੇ ਵਿੱਚ ਵੀ ਪੰਜਾਬ BJP ਜਿਹੜੀ ਆਪਣਾ ਜਿਹੜਾ ਫਰਜ਼ ਨਿਭਾਵੇਗੀ। ਔਰ ਵੈਸੇ ਮੁੱਖ ਮੰਤਰੀ ਹਰਿਆਣਾ ਨੇ ਇਹ ਕਹਿ ਹੀ ਦਿੱਤਾ, ਕੱਲ੍ਹ ਉਹਨਾਂ ਦਾ ਸਟੇਟਮੈਂਟ ਆ ਗਈ ਹੈ ਕਿ ਦੋਸ਼ੀ ਕੋਈ ਵੀ ਹੋਵੇ, ਕਿਸੇ ਵੀ ਲੈਵਲ 'ਤੇ ਹੋਵੇ, ਬਖਸ਼ਿਆ ਨਹੀਂ ਜਾਏਗਾ। ਸੋ ਅਸੀਂ ਕੱਲ੍ਹ ਸ਼ਾਇਦ ਡੈਪੂਟੇਸ਼ਨ ਮਿਲਣ ਦੀ ਕੋਸ਼ਿਸ਼ ਵੀ ਕਰਾਂਗੇ ਕਿ ਹਰਿਆਣਾ ਦੇ ਮੁੱਖ ਮੰਤਰੀ ਨੂੰ ਮਿਲ ਕੇ ਇਸ ਕੇਸ ਨੂੰ ਜਲਦੀ ਤੇ ਸਹੀ ਤਰੀਕੇ ਨਾਲ ਨਿਪਟਾਉਣ ਦੀ ਵੀ ਗੱਲ ਕਰਾਂਗੇ। ਇਹ ਸਾਡਾ ਜਿਹੜਾ ਪੰਜਾਬ BJP level ਦੇ ਉੱਤੇ ਤੈਅ ਵੀ ਹੋਇਆ ਸੀ ਕਿ ਅਸੀਂ ਜਾ ਕੇ ਉਹਨਾਂ ਦੇ ਉੱਤੇ ਗੱਲ ਵੀ ਕਰਾਂਗੇ ਔਰ ਅਸੀਂ ਉਹਨੂੰ ਇਨਸਾਫ, ਉਸ ਪਰਿਵਾਰ ਨੂੰ ਇਨਸਾਫ ਦਿਵਾਉਣ ਦੇ ਲਈ ਭਾਰਤੀ ਜਨਤਾ ਪਾਰਟੀ ਪੂਰੀ ਤਰ੍ਹਾਂ ਉਸ ਪਰਿਵਾਰ ਦੇ ਨਾਲ ਜਿਹੜਾ ਆ ਖੜੀ ਹੈ। ਦੂਜੀ ਜਿਹੜੀ ਸੀ ਕਿ CJI ਦੀ ਘਟਨਾ ਦੀ ਅਸੀਂ ਸਾਰੇ ਨਿੰਦਾ ਕਰਦੇ ਹਾਂ ਇਸ ਘਟਨਾ ਦੇ ਨਾਲ, ਕਿਉਂਕਿ ਕਿਸੇ ਦੇ ਮਨ ਦੇ ਵਿੱਚ ਵੀ ਕਿਸੇ ਦੇ ਵੀ ਖਿਲਾਫ ਹੋ ਸਕਦਾ, ਤੁਹਾਡੇ ਮਨਾਂ ਦੇ ਵਿੱਚ ਵੀ ਹੋ ਸਕਦਾ ਕਿ ਮੇਰੀ ਕਿਸੇ ਗੱਲ ਦੇ ਨਾਲ ਸਹਿਮਤ ਨਾ ਹੋਵੋ, ਪਰ ਮੈਨ ਹੈਂਡਲਿੰਗ ਕਰਨ ਦਾ ਜਾਂ ਇਸ ਤਰੀਕੇ ਨੂੰ ਅਪਣਾਉਣਾ ਔਰ ਇਸ ਤਰੀਕੇ ਨਾਲ ਹਰਕਤ ਕਰਨੀ, ਇਹ ਦੇਸ਼ ਦਾ ਅਪਮਾਨ ਆ, ਸਿਸਟਮ ਦਾ ਅਪਮਾਨ ਆ। ਇਹਦੀ ਅਸੀਂ ਨਿੰਦਾ ਕਰਦੇ ਹਾਂ ਔਰ ਦੇਸ਼ ਦੇ ਪ੍ਰਧਾਨ ਮੰਤਰੀ ਜੀ ਨੇ ਵੀ ਇਹਦੇ ਤੇ ਟਵੀਟ ਕਰਕੇ ਇਹਦੇ ਤੇ ਨਿੰਦਾ ਕੀਤੀ ਹੈ। ਮੈਂ ਇਹ ਵੀ ਸਮਝਦਾ ਕਿ ਦੇਸ਼ ਦੇ ਚੀਫ ਮਿਨਿਸਟਰ ਜਿਹੜਾ CJI ਹੈ, ਚੀਫ ਜਸਟਿਸ ਨੇ ਇਹ ਵੀ ਕਿਹਾ ਕਿ ਉਹਨੇ ਆਪਣੀ ਕੋਈ ਕਾਰਵਾਈ ਨਹੀਂ ਕਰਨ ਦੀ ਕੋਸ਼ਿਸ਼ ਕੀਤੀ। ਇਹ ਵੀ ਉਹਦੀ ਦਰਿਆਦਿਲੀ ਜਾਂ ਬੜੱਪਾ ਨਾ ਕਹਿ ਸਕਦੇ ਹਾਂ। ਪਰ ਦੂਸਰੇ ਪਾਸੇ ਜਿਹੜੇ ਬਹੁਤ ਸਾਰੇ ਲੋਕ ਉਹਨੂੰ ਕ੍ਰਾਂਤੀਕਾਰੀ ਜਾਂ ਉਸ ਤਰ੍ਹਾਂ ਦਾ ਕਹਿਣ ਲੱਗੇ, ਕਿਉਂਕਿ ਪ੍ਰਧਾਨ ਮੰਤਰੀ ਜੀ ਨੇ ਵੀ ਉਹਦੇ ਤੇ ਆਪਣੀ ਸਟੇਟਮੈਂਟ ਦਿੱਤੀ ਹੈ। ਸਾਡੇ ਜਿਹੜੇ ਅਟਾਰਨੀ ਜਨਰਲ ਸੀਗੇ, ਉਹਨਾਂ ਜਿਹੜੇ ਰਾਸ਼ਟਰੀ ਹੁੰਦੇ ਆ ਤੁਸ਼ਾਰ ਮਹਿਤਾ ਜੀ, ਉਹਨਾਂ ਨੇ ਵੀ ਸੋਲਿਸਿਟਰ ਜਨਰਲ ਜਿਹੜੇ ਹੈਗੇ ਆ, ਉਹਨਾਂ ਨੇ ਵੀ ਇਹਦੀ ਕਿਹਾ ਕਿ ਵੀ ਉਹਦੇ ਨਾਲ ਜਿਹੜਾ ਗਲਤ ਕੀਤਾ ਆ, ਔਰ ਉਹਨੇ ਤੁਸ਼ਾਰ ਮਹਿਤਾ ਜੀ ਨੇ ਵੀ ਉਹਦੀ ਵੀ ਸਟੇਟਮੈਂਟ ਆਈ ਆ। ਹੋਰ ਵੀ ਜਿਹੜੀ ਬਾਰ ਕੌਂਸਲ ਨੇ ਉਹਨਾਂ ਦੀ ਮੈਂਬਰਸ਼ਿਪ ਰੱਦ ਕਰਤੀ ਹੈ। ਸੋ ਵਿਰੋਧ ਕਰਨ ਦਾ ਤਰੀਕਾ ਕੋਈ ਹੋਰ ਹੋ ਸਕਦਾ ਸੀ, ਬੜੇ ਤਰੀਕੇ ਸੀ, ਪਰ ਇਹ ਜਿਹੜੇ ਤਰੀਕੇ ਨਾਲ ਕੀਤਾ ਆ, ਇਹ ਇੱਕ, ਕਿਉਂਕਿ ਮੈਂ ਦੇਖ ਰਿਹਾ ਕਿ ਪੂਰੇ ਦੇਸ਼ ਦੇ ਵਿੱਚ, ਇਕੱਲੇ ਇੱਥੇ ਹੀ ਨਹੀਂ, ਪੂਰੇ ਦੇਸ਼ ਦੇ ਵਿੱਚ ਅਨੁਸੂਚਿਤ ਜਾਤੀ ਵਰਗ ਦੇ ਲੋਕਾਂ ਦੇ ਵਿੱਚ ਇਹ ਜਿਹੜਾ ਆ ਬੜਾ ਭਾਵਨਾ ਆ, ਔਰ ਮੈਂ ਉਹਨਾਂ ਦੀ ਭਾਵਨਾ ਦੀ ਕਦਰ ਵੀ ਕਰਦਾ, ਪਰ ਨਾਲ ਨਾਲ ਪੂਰੇ ਦੇਸ਼ ਦਾ ਇਹ ਅਪਮਾਨ ਹੋਇਆ, ਕਿਉਂਕਿ ਚੀਫ ਜਸਟਿਸ ਦਾ ਅਪਮਾਨ ਹੋਇਆ ਤਾਂ ਪੂਰੇ ਦੇਸ਼ ਦਾ ਹੋਇਆ। ਇਸ ਕਰਕੇ ਮੈਂ ਜਿੱਥੇ ਇਸ ਘਟਨਾ ਦੀ ਨਿੰਦਾ ਵੀ ਕਰਦਾ, ਉੱਥੇ ਇਹ ਵੀ ਮੰਗ ਕਰਦਾ, ਕਿਉਂਕਿ ਅਸੀਂ ਇਹਦੇ ਲਈ ਵੀ ਡੈਲੀਗੇਸ਼ਨ ਮਿਲਣ ਦਾ ਵਿਚਾਰ ਬਣਾਇਆ ਕਿ ਉਹ ਵਿਅਕਤੀ ਭਾਵੇਂ ਜਿਹੜਾ ਉਹ ਕਾਰਵਾਈ ਨਹੀਂ ਕਰਾਉਣੀ ਚਾਹੁੰਦੇ, ਕਿਉਂਕਿ CJI ਦਾ ਆਪਣਾ ਵਡੱਪਨ ਹੈ ਬਹੁਤ ਸਾਰੀ, ਪਰ ਫਿਰ ਵੀ ਕਿਤੇ ਨਾ ਕਿਤੇ ਇਹਦੇ ਤੇ ਉਸ ਕਾਰਵਾਈ ਜਿਹੜੀ ਭਾਵੇਂ ਉਹਦਾ ਲਾਇਸੈਂਸ ਵੀ ਕੈਂਸਲ ਕਰਤਾ, ਪਰ ਉਹਦੇ ਤੇ ਫਿਰ ਵੀ ਕਾਰਵਾਈ ਹੋਣੀ ਚਾਹੀਦੀ ਹੈ, ਕਿਉਂਕਿ ਉਹਨਾਂ ਨੇ ਆਪਣੇ ਅਧਿਕਾਰਾਂ ਦਾ ਮੰਨ ਲਓ ਤੋਂ ਹਟ ਕੇ ਜਾਂ ਜਿਹੜਾ ਵੀ ਇੱਕ ਦੇਸ਼ ਦੇ ਚੀਫ ਜਸਟਿਸ ਦਾ ਅਪਮਾਨ, ਉਹਦੇ ਨਾਲ ਪੂਰੇ ਦੇਸ਼ ਦਾ ਸਿਰ ਜਿਹੜਾ ਸ਼ਰਮ ਨਾਲ ਝੁਕਿਆ। ਇਹਦੇ ਲਈ ਮੈਂ ਖੇਦ ਵਿਅਕਤ ਕਰਦਾ। ਸੋ ਅੱਜ ਸਾਥੀਓ, ਮੁੱਖ ਰੂਪ ਦੇ ਵਿੱਚ ਤਾਂ ਮੈਂ ਇਹੀ ਕਹਿਣਾ ਚਾਹੁੰਦਾ ਸੀ ਕਿ ਜਿਹੜੀ ਪੰਜਾਬ ਦੀ ਜਿਹੜੀ aam aadmi party ਸਰਕਾਰ ਹੈ, ਹਕੀਕਤ ਦੇ ਵਿੱਚ ਦਲਿਤ ਵਿਰੋਧੀ ਹੈ, ਦਲਿਤਾਂ ਦੇ ਪ੍ਰਤੀ ਜਿਹੜਾ ਆ ਉਹ ਕਿਤੇ ਵੀ ਸਨਮਾਨ ਨਹੀਂ ਕਰਦੀ। ਔਰ ਨਾਲ ਨਾਲ ਮੈਂ ਇਹ ਵੀ ਕਹਾਂਗਾ ਕਿ ਪਿਛਲੇ ਜਿੰਨੀਆਂ ਵੀ ਆਫਤਾਂ ਆਈਆਂ, ਤੁਸੀਂ ਉਹਨਾਂ ਨੂੰ ਵੀ ਦੇਖਿਆ, ਆਫਤਾਂ ਜਿਹੜੀਆਂ ਹੜ੍ਹਾਂ ਦੇ ਵਿੱਚ ਕਿਸ ਤਰੀਕੇ ਨਾਲ ਨਲਾਇਕੀ ਰਹੀ ਹੈ। ਅੱਜ ਕੇਂਦਰ ਦੇ ਮੰਤਰੀ ਤਾਂ ਵਾਰ-ਵਾਰ ਇੱਥੇ ਗੇੜੇ ਮਾਰ ਰਹੇ ਹੈ, ਲਗਭਗ 50 ਕੇਂਦਰੀ ਮੰਤਰੀ ਇੱਥੇ ਕੱਲੇ ਕੱਲੇ ਸ਼ਹਿਰ, ਵਿਧਾਨ ਸਭਾ, ਪੰਜਾਬ ਦੀ ਹਰ ਵਿਧਾਨ ਸਭਾ ਜਿੱਥੇ ਵੀ ਉਹ ਅਫੈਕਟਡ ਏਰੀਆ ਸੀ, ਸਾਰੀ ਜਗ੍ਹਾ ਜਾਏ।
ਪ੍ਰਧਾਨ ਮੰਤਰੀ ਜੀ ਵੀ ਆਏ, ਉਹਨਾਂ ਨੇ ਆਪਣਾ ਫੰਡ ਵੀ ਜਾਰੀ ਕੀਤਾ ਔਰ ਬਜਾਏ ਕਿ ਲੋਕਾਂ ਦੀ ਮਦਦ ਕਰਨ ਦੇ, ਕਿਉਂਕਿ 12,500 ਜਿਹੜਾ 89.59 ਕਰੋੜ ਰੁਪਈਆ ਇਹਨਾਂ ਦੇ ਕੋਲ ਹੋਣ ਦੇ ਬਾਵਜੂਦ ਵੀ, ਜਿਹੜਾ ਇਹਨਾਂ ਨੇ ਮੰਨਿਆ, ਆਪ ਵੀ ਮੰਨਿਆ ਕਿ ਸਾਡੇ ਕੋਲ ਪੈਸਾ ਹੈ, ਚੀਫ ਸੈਕਟਰੀ ਨੇ ਕਿਹਾ ਕਿ ਹੈ, ਉਹ 23 ਦਾ ਵੀ ਮੁਆਵਜ਼ਾ ਨਹੀਂ ਦਿੱਤਾ ਔਰ ਜਿਹੜਾ ਹੁਣ ਦਾ ਵੀ ਹਾਲੇ ਤੱਕ ਕੋਈ ਨਹੀਂ ਕਿਹਾ। ਹੁਣ ਵੀ ਇਹਨਾਂ ਨੇ ਐਲਾਨ ਤਾਂ ਕਰ ਦਿੱਤੇ, ਐਲਾਨ ਤਾਂ ਖੈਰ ਰੋਜ਼ ਹੀ ਖਾਂਦੇ ਆ। ਰੋਸ਼ਨ ਪੰਜਾਬ ਦਾ ਵੀ ਹੋ ਗਿਆ ਸੀ, ਹੋਰ ਵੀ ਬੜੇ ਹੋ ਗਏ ਜਿਹੜੇ ਬੜੇ ਬੜੇ ਵੱਡੇ ਵੱਡੇ ਜਿਹੜੇ ਵਾਅਦੇ ਵੀ ਕੀਤੇ ਆ। ਇੱਥੇ ਵੀ ਉਹਨਾਂ ਨੇ ਵਾਅਦਾ ਕੀਤਾ ਸੀ ਆਪਾਂ ਮੈਡੀਕਲ ਕਾਲਜ ਦਾ, ਤੁਹਾਨੂੰ ਸਾਰਿਆਂ ਨੂੰ ਯਾਦ ਹੋਣਾ, ਮੇਰਾ ਖਿਆਲ ਕਿਸੇ ਵੀ ਜਗ੍ਹਾ ਤੇ 10 ਫੁੱਟ ਤੋਂ ਗੈਪ ਕੀਤੇ ਨਹੀਂ ਸੀ ਜਿੰਨੇ ਕੁ ਹੋਰਡਿੰਗ ਲਗਾਏ ਸੀ। ਤੇ ਹਰ 10 ਫੁੱਟ ਦੇ ਉੱਤੇ ਇੱਕ ਹੋਰਡਿੰਗ ਲੱਗਿਆ ਸੀ, ਜਿਸ ਤਰ੍ਹਾਂ ਇੱਥੇ ਹੋਰ ਕੋਈ ਪੰਜਾਬ ਨੂੰ ਕੋਈ ਲੋੜ ਹੀ ਨਹੀਂ ਹੁੰਦੀ। 2 ਸਾਲ ਹੋ ਗਏ ਉਸ ਨੂੰ। ਔਰ ਤੀਸਰਾ ਜਿਹੜਾ ਉਹ ਤੀਸਰਾ ਨੀਂਹ ਪੱਥਰ ਹੈ, ਤੀਸਰਾ ਨੀਂਹ ਪੱਥਰ ਤਾਂ ਰੱਖਿਆ ਹੀ ਜਾ ਚੁੱਕਿਆ, ਪਰ 2 ਸਾਲ ਨੀਂਹ ਪੱਥਰ ਰੱਖਣ ਤੋਂ ਬਾਅਦ ਵੀ ਵੱਡੀਆਂ ਵੱਡੀਆਂ ਗੱਲਾਂ ਕਰਨ ਦੇ ਬਾਵਜੂਦ ਵੀ ਹੁਸ਼ਿਆਰਪੁਰ ਨੂੰ ਉਹ ਜਿਹੜਾ ਮੈਡੀਕਲ ਕਾਲਜ ਨਹੀਂ ਮਿਲਿਆ, ਜਦ ਕਿ 5 ਮੈਡੀਕਲ ਕਾਲਜ ਬਣਾਉਣੇ ਸੀ। ਉਹ 'ਚ ਮੁੱਖ ਰੂਪ ਦੇ ਵਿੱਚ ਸਾਡੇ ਹੁਸ਼ਿਆਰਪੁਰ ਲੋਕ ਸਭਾ ਦੇ ਵਿੱਚ ਹੀ 2 ਜ਼ਿਲ੍ਹੇ ਤਾਂ ਆਉਂਦੇ ਆ, ਇੱਕ ਕਪੂਰਥਲਾ ਔਰ ਇੱਕ ਹੁਸ਼ਿਆਰਪੁਰ। ਦੋਨਾਂ ਦੇ ਕੇਂਦਰ ਵੱਲੋਂ ਪੈਸੇ ਆ ਵੀ ਚੁੱਕੇ ਆ, ਫਿਰ ਵੀ ਟੈਂਡਰ ਨਹੀਂ ਕੀਤੇ। ਇਹ ਵੀ ਜਿਹੜਾ ਪੰਜਾਬ ਦੀ ਜਨਤਾ ਦੇ ਨਾਲ ਧੋਖਾ ਆ, ਅਨਿਆਏ ਆ। ਔਰ ਜਿਨ੍ਹਾਂ ਦੇ ਘਰ ਡਿੱਗ ਪਏ, ਹੁਣ ਘਰ ਡਿੱਗ ਗਏ, ਉਹਨਾਂ ਨੂੰ ਇਹ ਤਾਂ ਕਹਿ ਤਾ ਘਰ ਬਣਾ ਕੇ ਦਿਆਂਗੇ, ਪੈਸੇ ਵੀ ਹੈਗੇ ਆ। ਪ੍ਰਧਾਨ ਮੰਤਰੀ ਜੀ ਇਹ ਕਹਿ ਕੇ ਗਏ ਸੀ ਕਿ ਤੁਸੀਂ ਸਾਨੂੰ ਰਿਪੋਰਟ ਭੇਜੋ ਤੇ ਅਸੀਂ ਓਨਾ ਪੈਸਾ ਤੁਹਾਨੂੰ ਜਾਰੀ ਕਰ ਦਿਆਂਗੇ। ਜਦਕਿ ਸ਼ੁਰੂ ਤਾਂ ਵੈਸੇ ਵੀ ਕਰ ਸਕਦੇ, ਕਿਉਂਕਿ ਡਿਜ਼ਾਸਟਰ ਮੈਨੇਜਮੈਂਟ ਦਾ ਪੈਸਾ ਸੀ, ਉਹ 'ਚੋਂ ਖਰਚਿਆ ਜਾ ਸਕਦਾ ਸੀ, ਉਹਨਾਂ ਦੇ ਮਕਾਨ ਬਣਾਏ ਜਾ ਸਕਦੇ। ਬਾਕੀ ਪ੍ਰਧਾਨ ਮੰਤਰੀ ਜੀ ਨੇ ਕਿਹਾ ਸੀ ਅਸੀਂ ਉਹ ਵੀ ਭੇਜਾਂਗੇ, ਪਰ ਹਾਲੇ ਤੱਕ ਕੋਈ ਵੀ ਲਿਸਟ ਮੇਰੇ ਨੌਲੇਜ ਦੇ ਵਿੱਚ ਪੰਜਾਬ ਸਰਕਾਰ ਨੇ ਕੇਂਦਰ ਨੂੰ ਨਹੀਂ ਭੇਜੀ। ਜੇ ਤੁਹਾਡੇ ਕਿਸੇ ਦੇ ਨੌਲੇਜ 'ਚ ਹੈ ਤਾਂ ਉਹ ਮੈਨੂੰ ਜ਼ਰੂਰ ਦੱਸਿਓ ਤਾਂ ਕਿ ਮੈਂ ਆਪਣੀ ਗਲਤੀ ਸੁਧਾਰ ਸਕਾਂ, ਪਰ ਮੇਰੇ ਮੁਤਾਬਕ।